ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਵੀਰੇ। ਅੱਜ ਆਪਾਂ ਪਹੁੰਚੇ ਹੋਏ ਸੀ ਮਣੀ ਪਾਰਟਸ ਨਾਮ ਦੁਕਾਨ ਦੇ ਵਿੱਚ, ਜਿਹੜਾ ਅਵਤਾਰ ਲੰਬੜਦਾਰ ਪੈਟਰੋਲ ਪੰਪ ਦੇ ਸਾਹਮਣੇ ਆਪਣਾ ਖਾਸ ਮਿੱਤਰ ਹੈ ਵੀਰੇ। ਇਹਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਕੋਲ ਤਕਰੀਬਨ ਮੋਟਰਸਾਈਕਲਾਂ ਦੇ, ਸਕੂਟਰੀਆਂ ਦੇ ਸਾਰੇ ਸਪੇਅਰ ਪਾਰਟ ਪਏ ਨੇ। ਕਿਹੜੇ ਕਿਹੜੇ ਸਪੇਅਰ ਪਾਰਟ ਇਹਨਾਂ ਕੋਲ ਹੈਗੇ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਬਾਈ ਹੁਣਾਂ ਤੋਂ ਜਾਣਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਤੁਸੀਂ ਦੱਸੋ?
ਆਪਣੇ ਕੋਲ ਵੀਰੇ ਕਿਹੜੇ ਕਿਹੜੇ ਸਪੇਅਰ ਪਾਰਟ ਪਏ ਨੇ ਮੋਟਰਸਾਈਕਲਾਂ
ਆਪਣੇ ਲਈ ਵੱਡੇ ਭਾਈ ਸਪਲੈਂਡਰ, ਪਲੈਟੀਨਾ, CT 100, ਤਕਰੀਬਨ ਤਕਰੀਬਨ ਜਿਹੜੇ ਆਪਣੇ ਡਿਸਕਵਰ, ਇਹਨਾਂ ਸਾਰਿਆਂ ਦਾ ਮੋਟਰਸਾਈਕਲ ਸਪੇਅਰ ਪਾਰਟ ਸਾਰਿਆਂ ਦੇ ਮਿਲ ਜਾਣਗੇ ਬਾਈ।
ਜੀ? ਹੋਰ ਇਸ ਤੋਂ ਇਲਾਵਾ ਵੀਰੇ?
ਇਸ ਤੋਂ ਇਲਾਵਾ ਮੇਨ ਮੇਨ ਸਮਾਨ ਜਿਵੇਂ ਹੈ ਸਕੂਟਰੀਆਂ ਹੋ ਗਈਆਂ, ਉਹ ਵੀ ਮਿਲ ਜਾਣਗੇ ਬਾਈ।
ਹਾਂਜੀ, ਠੀਕ ਹੈ ਵੀਰੇ। ਸੋ ਦੋਸਤੋ, ਬਾਈ ਕੋਲ ਬਹੁਤ ਵਧੀਆ ਸਮਾਨ ਪਏ ਨੇ ਇੱਥੇ, ਤੁਸੀਂ ਆਣ ਕੇ ਬਾਈ ਕੋਲ ਵਿਜ਼ਿਟ ਕਰ ਸਕਦੇ ਹੋ। ਬਾਈ ਦਾ ਐਡਰੈਸ ਮੈਂ ਅਤੇ ਮੋਬਾਇਲ ਨੰਬਰ ਉਹ ਮੈਂ ਵਿੱਚ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਿਹਾ। ਤੁਸੀਂ ਇਹ ਨੰਬਰ ਬਾਈ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਬਾਈ ਹੁਣਾਂ ਨਾਲ ਤੁਸੀਂ ਵਾਰਤਾਲਾਪ ਕਰ ਸਕਦੇ ਹੋ। ਇਹ ਅਵਤਾਰ ਲੰਬੜਦਾਰ ਪੈਟਰੋਲ ਪੰਪ ਦੇ ਜਮੀ ਸਾਹਮਣੇ ਆ ਸ਼ੋਪ ਬਾਈ ਦੀ, ਮਣੀ ਬਾਈ ਦਾ ਨਾਮ ਹੈ। ਅਤੇ ਜਿੰਨੇ ਮੈਨੂੰ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਬਾਈ ਹੁਣੀ ਵੀਰ ਭਰਾ ਦੇਖਦੇ ਨੇ, ਤਾਂ ਬਾਈ ਹੁਣਾਂ ਨਾਲ ਜ਼ਰੂਰ ਵਿਜ਼ਿਟ ਕਰਿਓ। ਆਪਾਂ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਈਏ। ਧੰਨਵਾਦ।